ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਪਿੰਡ ਮਰਾੜਾ। ਸੋ ਮਰਾੜਾ ਵਿੱਚ ਜਿਹੜਾ ਵਾ ਜੀ ਬਾਬਾ ਆਸਨ ਜੀ ਦਾ ਪਵਿੱਤਰ ਸਥਾਨ ਆ। ਇਸ ਸਥਾਨ ਤੇ ਵੈਸੇ ਤਾਂ ਸਾਲ ਭਰ ਜਿਹੜੇ ਧਾਰਮਿਕ ਸਮਾਗਮ ਚੱਲਦੇ ਰਹਿੰਦੇ ਨੇ ਜੀ। ਸੋ ਅੱਜ ਜਿਹੜਾ ਵਾ ਹੋਲੀ ਉਤਸਵ ਮਨਾਇਆ ਜਾ ਰਿਹਾ ਵਾ। ਹੋਲੀ ਉਤਸਵ ਤੇ ਤੁਸੀਂ ਰੌਣਕਾਂ ਦੇਖੋ ਵੀ ਬੇਸ਼ੁਮਾਰ ਸੰਗਤਾਂ ਜਿਹੜੀਆਂ ਵਾ ਦਰਬਾਰ 'ਚ ਪਹੁੰਚੀਆਂ ਨੇ ਔਰ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਸਟਾਲ ਲਗਾਏ ਗਏ ਨੇ ਜੀ। ਸੋ ਇੱਥੇ ਟਿੱਕੀ, ਨਿਊਡਲ, ਡੋਸਾ, ਬ੍ਰੈਡ, ਨਿਊਟਰੀ ਆਦਿ ਆਦਿ ਜਿਹੜੇ ਆ ਜੀ ਸਟਾਲ ਲਗਾਏ ਗਏ ਨੇ, ਖਾਣ ਪੀਣ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਸੋ ਹੋਲੀ ਉਤਸਵ ਜਿਹੜਾ ਵਾ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ ਵਾ। ਸੋ ਉਤਸ਼ਾਹ ਬੜਾ ਜਿਹੜਾ ਸ਼ਰਧਾਲੂਆਂ 'ਚ ਦੇਖਣ ਨੂੰ ਮਿਲ ਰਿਹਾ ਵਾ ਜੀ। ਸੋ ਰਾਤ ਜਿਹੜਾ ਵਾ ਜੀ ਧਾਰਮਿਕ ਸਮਾਗਮ ਚੱਲਣਾ ਵਾ, ਉਹਦੇ ਵੀ ਤੁਹਾਨੂੰ ਰੂਬਰੂ ਕਰਾਂਗੇ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ। ਸੋ ਪਵਿੱਤਰ ਸਥਾਨ ਜਿਹੜਾ ਵਾ ਉਹਦੇ ਤੁਹਾਨੂੰ ਅਸੀਂ ਦਰਸ਼ਨ ਵੀ ਕਰਾਵਾਂਗੇ ਜੀ। ਸੋ ਸਾਡੀ ਕੋਸ਼ਿਸ਼ ਹੁੰਦੀ ਵੀ ਸਾਡੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਰੂਬਰੂ ਕਰਾਈਏ, ਉਹਨਾਂ ਦੇ ਦਰਸ਼ਨ ਕਰਾਈਏ ਜੀ। ਸੋ ਇਹ ਸਥਾਨ ਜਿਹੜਾ ਜੀ ਬੜਾ ਪਾਵਨ ਔਰ ਪਵਿੱਤਰ ਸਥਾਨ ਆ। ਸੋ ਇਸ ਸਥਾਨ ਤੇ ਤੁਹਾਨੂੰ ਲੈ ਕੇ ਆਏ ਆ ਜੀ, ਬਾਬਾ ਆਸਨ ਜੀ ਦਾ ਸਥਾਨ ਆ ਪਿੰਡ ਮਰਾੜਾ ਵਿੱਚ। ਸੋ ਜਿਹੜੇ ਇੱਥੇ ਗੱਦੀ ਨਸ਼ੀਨ ਬਾਬਾ ਜੀ ਨੇ, ਉਹਨਾਂ ਵੱਲੋਂ ਜਿਹੜੇ ਜੀ ਬੇਸ਼ੁਮਾਰ ਉਪਰਾਲੇ ਕੀਤੇ ਜਾਂਦੇ ਨੇ। ਸੋ ਨੌਜਵਾਨ ਬੱਚਿਆਂ ਨੂੰ ਜਿਹੜਾ ਵਾ ਜੀ ਸਹੀ ਰਸਤਾ, ਸਹੀ ਮਾਰਗ ਦਿੱਤਾ ਜਾਂਦਾ ਵਾ ਔਰ ਬੱਚਿਆਂ ਨੂੰ ਜਿਹੜਾ ਵਾ ਜੀ ਸਿੱਖਿਆ ਦਿੱਤੀ ਜਾਂਦੀ ਆ ਵੀ ਚੰਗੇ ਬੰਨੇ ਬੱਚੇ ਲੱਗਣ ਔਰ ਨਸ਼ਿਆਂ ਤੋਂ ਦੂਰ ਕੀਤਾ ਜਾਂਦਾ ਜੀ, ਸਭ ਤੋਂ ਵੱਡੀ ਗੱਲ ਜਿਹੜੀ ਆ। ਸੋ ਵੱਡੀ ਗਿਣਤੀ 'ਚ ਨੌਜਵਾਨ ਇੱਥੇ ਆਪਣੀ ਸੇਵਾ ਦਿੰਦੇ ਨੇ ਜੀ ਔਰ ਇਲਾਕੇ ਦੇ ਲੋਕ ਜਿਹੜੇ ਬਹੁਤ ਖੁਸ਼ ਨੇ ਜੀ ਬਾਬਾ ਜੀ ਦੀਆਂ ਸੇਵਾਵਾਂ ਤੋਂ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਆ ਜੀ, ਹੋਲੀ ਉਤਸਵ ਜਿਹੜਾ ਮਨਾਇਆ ਜਾ ਰਿਹਾ ਵਾ, ਉਹਦੀਆਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਬਾਬਾ ਜੀ ਨਾਲ ਗੱਲਬਾਤ ਵੀ ਕਰਾਂਗੇ ਔਰ ਰਾਤ ਦਾ ਜਿਹੜਾ ਪ੍ਰੋਗਰਾਮ ਆ ਜੀ, ਜਿਹੜੇ ਅਲੱਗ-ਅਲੱਗ ਕਲਾਕਾਰ ਆਏ ਨੇ, ਉਹ ਵੀ ਪ੍ਰੋਗਰਾਮ ਤੁਹਾਡੇ ਰੂਬਰੂ ਕਰਦੇ ਆ।
ਜਬ ਬਾਜੇ ਕੁੰਵਰ ਕਿਸ਼ੋਰੀ ਦੇ ਜਬ ਬਾਜੇ। ਜੈ ਜੈ ਸ਼੍ਰੀ ਰਾਧਾ, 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 ਜੈ ਜੈ ਸ਼੍ਰੀ ਰਾਧਾ। ਡਫ ਬਾਜੇ ਕੁੰਵਰ ਕਿਸ਼ੋਰੀ ਦੇ ਡਫ ਬਾਜੇ, ਡਫ ਬਾਜੇ ਕਿਸ਼ੋਰੀ। ਬੋਲੋ ਭਈਆ ਰਾਧੇ ਰਾਧੇ। ਕੈਸੀ ਸੰਗ ਸਖੀ ਰੰਗ ਭੀਨੀ, ਕੈਸੀ ਸੰਗ ਸਖੀ ਰੰਗ ਭੀਨੀ, ਕੈਸੀ ਸੰਗ ਸਖੀ ਰੰਗ ਭੀਨੀ, ਕੈਸੀ ਸੰਗ ਸਖੀ ਰੰਗ ਭੀਨੀ। ਅਰੇ ਸ਼ੈਲ ਛਬੀਲੀ ਗੋਰੀ के लाला शैल छबीली गौरी में ओ डफ बाजे डफ बाजे कुंवर किशोरी के डफ बाजे।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਇਲਾਕੇ ਨੂੰ ਕਿ ਬਹੁਤ ਸੁੰਦਰ ਰੂਪ ਦਿੱਤਾ ਗਿਆ ਵਾ ਜੀ?
ਬਾਬਾ ਜੀ ਨੇ ਸਾਡੇ ਇਲਾਕੇ 'ਚ ਬਹੁਤ ਵਧੀਆ ਕੰਮ ਕੀਤਾ ਹੈ। ਸਾਡੇ ਇਲਾਕੇ ਨੂੰ ਮਥੁਰਾ ਵਰਿੰਦਾਵਨ ਵਰਗਾ ਬਣਾਤਾ ਹੈ।
ਖੁਸ਼ ਹੋ ਤੁਸੀਂ?
ਬਹੁਤ ਜ਼ਿਆਦਾ ਖੁਸ਼ ਹਾਂ।
ਹਾਂਜੀ।
ਬੱਚਿਆਂ ਨੂੰ ਬਹੁਤ ਚੰਗੇ ਰਾਹ ਪਾਇਆ ਬਾਬਾ ਜੀ ਨੇ। ਬਹੁਤ ਤਰੱਕੀ ਕੀਤੀ ਹੈ ਸਾਡੇ ਬਾਬਾ ਜੀ ਨੇ। ਕਿੰਨਾ ਕੁਛ ਇੱਥੇ ਬਣਾਇਆ ਹੈਗਾ ਹੈ ਤੇ ਬੱਚੇ ਬਹੁਤ ਵਧੀਆ ਸੰਗਤ 'ਚ ਜਾ ਰਹੇ ਨੇ।
ਅੱਜ ਲੋਕੀ ਜਿਹੜੇ ਆ ਜੀ ਮਥੁਰਾ ਮਥੁਰਾ ਵਰਿੰਦਾਵਨ ਲੋਕ ਜਾ ਰਹੇ ਨੇ, ਪਰ ਤੁਹਾਡੇ ਇਲਾਕੇ ਵਿੱਚ ਸਭ ਕੁਝ ਹੋ ਰਿਹਾ ਜੀ ਅੱਜ।
ਹਾਂਜੀ ਹਾਂਜੀ।
ਤੁਹਾਡਾ ਇਹ ਵੀ ਇਲਾਕਾ ਮੇਰੇ ਸਾਹ ਮਥੁਰਾ ਵਰਿੰਦਾਵਨ ਹੀ ਬਣ ਗਿਆ ਜੀ।
ਹਾਂਜੀ ਹਾਂਜੀ, ਬਿਲਕੁਲ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ਜੀ, ਸੋ ਵਧੀਆ ਹੋ ਰਿਹਾ ਜੀ ਸਰ?
ਹਾਂਜੀ ਹਾਂਜੀ, ਬਾਬਾ ਜੀ ਨੇ ਬੱਚਿਆਂ ਨੂੰ ਬਹੁਤ ਚੰਗੇ ਰਾਹ ਪਾਇਆ ਹੋਇਆ, ਸਾਰੇ ਬਹੁਤ ਜ਼ਿਆਦਾ ਖੁਸ਼ ਹੈ।
ਸ਼ੁਕਰੀਆ। ਸੋ ਦੇਖੋ, ਇਹ ਗੱਲਬਾਤ ਕਰ ਰਹੇ ਆ ਜੀ, ਲੇਡੀਜ਼ ਨਾਲ ਗੱਲਬਾਤ ਕੀਤੀ ਹੈ, ਉਹ ਕਹਿ ਰਹੇ ਕਿ ਬਹੁਤ ਸੋਹਣਾ ਬਾਬਾ ਜੀ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਸੱਚਾਈ ਵੀ ਹੈਗੀ ਹੈ ਜੀ, ਸੱਚਾਈ ਇੱਥੇ ਲੱਭਦੀ ਹੈ ਜੀ। ਸੋ ਚੰਗੇ ਬੰਨੇ ਬੱਚੇ ਲੱਗਣ ਤਾਂ ਮਾਂ-ਬਾਪ ਵੀ ਖੁਸ਼ ਹੁੰਦੇ ਨੇ। ਸੋ ਇੱਥੇ ਜਿਹੜੀ ਖੁਸ਼ੀ ਜਿਹੜੀ ਮਾਂ-ਬਾਪ ਦੇ ਚਿਹਰਿਆਂ ਤੋਂ ਜਿਹੜੀ ਦਿਖਾਈ ਦਿੰਦੀ ਹੈ ਜੀ।
जब नीले नीले अंबर पर गंगोर घटा छा जाती है, और छटा छा जाती है। जब दिन होली के आते हैं तो आते हैं, तो हवा भी खूब महकाते हैं। उस वक्त मेरे मन हर मुझ पर मदहोशी सी छा जाती है।
एक चीस सी उठती है दिल से, जब याद तुम्हारी आती है, जब याद तुम्हारी आती है, जब याद तुम्हारी।
ਜੀ ਦੇ ਸਥਾਨ ਤੇ ਅਸੀਂ ਆਏ ਹਾਂ ਜੀ। ਅੱਜ ਹੋਲੀ ਉਤਸਵ ਜਿਹੜਾ ਇੱਥੇ ਮਨਾਇਆ ਜਾ ਰਿਹਾ ਵਾ, ਸੋ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਜੀ। ਸੋ ਨੌਜਵਾਨ ਜਿਹੜੇ ਆ ਬੜਾ ਵੱਡਾ ਰੋਲ ਨਿਭਾਉਂਦੇ ਨੇ ਜੀ, ਆਪਣੀਆਂ ਸੇਵਾਵਾਂ ਦਿੰਦੇ ਨੇ। ਸੋ ਬਾਬਾ ਜੀ ਦੇ ਜਿਹੜਾ ਵਾ ਜੀ ਦਿਸ਼ਾ ਨਿਰਦੇਸ਼ ਤੇ ਚੱਲਦੇ ਨੇ। ਸਭ ਤੋਂ ਵੱਡਾ ਜਿਹੜਾ ਰੋਲ ਨੌਜਵਾਨਾਂ ਦਾ ਇੱਥੇ ਹੁੰਦਾ ਵਾ। ਸੋ ਗੱਲਬਾਤ ਵੀ ਕਰ ਲੈਣੀ ਆ ਜੀ। ਭਾਜੀ, ਇੱਕ ਵੱਡਾ ਰੋਲ ਤੁਸੀਂ ਨਿਭਾਉਂਦੇ ਹੋ, ਮੈਂ ਦੇਖ ਰਿਹਾ ਵਾਂ, ਔਰ ਮੈਂ ਇਹ ਵੀ ਇੱਕ ਚੀਜ਼ ਦੇਖੀ ਵੀ ਤੁਹਾਡੇ ਇਲਾਕੇ ਨੂੰ ਜਿਹੜਾ ਇੱਕ ਧਾਮ ਬਣਾਤਾ ਬਾਬਾ ਜੀ ਨੇ ਜੀ।
ਬਿਲਕੁਲ ਜੀ, ਆਏ ਬਾਬਾ ਜੀ ਨੇ ਸਾਡੇ ਇਲਾਕੇ ਨੂੰ, ਸਾਡੇ ਪਿੰਡ ਨੂੰ ਮਥੁਰਾ ਵਰਿੰਦਾਵਨ ਵਾਂਗ ਸੇਮ ਅੱਜ ਸੇਮ ਹੋਲੀ ਖਲੋਈ ਹੈ। ਇੱਥੇ ਸਵੇਰ ਦਾ ਲੰਗਰ ਚੱਲ ਰਿਹਾ, ਹੁਣ ਵੀ ਪ੍ਰੋਗਰਾਮ ਹੈ। ਬਾਕੀ ਸਾਡੇ ਦੇਖੋ ਤੁਸੀਂ ਕਿੰਨਾ ਪ੍ਰੋਗਰਾਮ ਵਧੀਆ ਹੋ ਰਿਹਾ। ਇਸ ਟਾਈਮ ਰਾਤ ਹੋ ਗਈ ਹੋਈ ਹੈ। ਮਹਾਮਾਈ ਦਾ ਜਗਰਾਤਾ ਹੈ ਅਤੇ ਜਾਂ ਆਪਣੇ ਰਾਧਾ ਕ੍ਰਿਸ਼ਨ ਦਾ ਜਿਹੜਾ ਗੁਣਗਾਨ ਹੋ ਰਿਹਾ। ਇਹ ਸਮਝ ਲਓ ਜੀ ਹਰ ਦਿਨ ਕੋਈ ਚੰਗੇ ਦਿਨ ਸਮਝ ਲਓ ਲਾ ਲਈਏ ਜਾਂ ਸਾਡੇ ਆਪਣਾ ਪਿੰਡ ਦਾ ਕਰਮ ਚੰਗੇ ਹੈ, ਜਿਸ ਕਾਰਨ ਸਾਡਾ ਪਿੰਡ ਇਸ ਲਈ ਮਥੁਰਾ ਵਰਿੰਦਾਵਨ ਦੇ ਵਾਂਗ ਪੂਰਾ ਬਣਿਆ ਹੋਇਆ।
ਕਰਮ ਕਰਮ ਚੰਗੇ ਤੁਹਾਡੇ। ਹਾਂ ਬਿਲਕੁਲ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਦਿਖਾਈ ਵੀ ਦੇ ਰਿਹਾ ਵਾ, ਉਤਸ਼ਾਹ ਵੀ ਬੜਾ ਦੇਖਣ ਨੂੰ ਮਿਲ ਰਿਹਾ ਜੀ।
ਭਾਜੀ, ਲਗਾਤਾਰ ਪ੍ਰੋਗਰਾਮ ਚੱਲਦੇ ਰਹਿੰਦੇ ਆ। ਸ਼ਿਵਰਾਤਰੀ ਦਾ ਪ੍ਰੋਗਰਾਮ ਹੋਇਆ, ਉਸ ਤੋਂ ਬਾਅਦ ਨਾਲ ਹੀ ਜੰਗਮਾਂ ਦਾ ਪ੍ਰੋਗਰਾਮ ਕਰਿਆ ਬਾਬਾ ਜੀ ਨੇ। ਅੱਜ ਹੋਲੀ ਮਨਾ ਰਹੇ ਆ। ਹੋਲੀ ਤੋਂ ਚਾਰ ਹਫਤਾ ਹੀ ਹੋ ਗਿਆ ਹੋਲੀ ਮਨਾਉਂਦੇ ਆ ਤੇ ਅੱਜ ਵਿਸ਼ਾਲ ਪ੍ਰੋਗਰਾਮ ਚੱਲਦਾ ਪਿਆ। ਸ਼ੋਭਾ ਯਾਤਰਾ ਨਿਕਲੀ ਆ, ਦਿਨੇ ਲੰਗਰ ਸੀਗਾ, ਸਟਾਲ ਲੱਗੇ ਹੋਏ ਆ। ਸਾਹਮਣੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਚੱਲੇ ਕਰਦਾ ਆ। ਇਸ ਤਰ੍ਹਾਂ ਬਸ ਹਰ ਦਿਨ ਖੁਸ਼ੀਆਂ ਭਰਿਆ ਹੁੰਦਾ, ਵਧੀਆ ਮਾਹੌਲ ਹੈ ਜੀ।
ਬਾਰਾਂ ਮਹੀਨੇ ਚੱਲਦੇ ਪ੍ਰੋਗਰਾਮ।
ਮੈਂ ਕਿਹਾ ਜੀ, ਪ੍ਰੋਗਰਾਮ ਚੱਲੇ ਰਹਿੰਦੇ ਆ ਲਗਾਤਾਰ।
ਅੱਛਾ ਜੀ,
ਨਾ ਜੀ, ਖੁਸ਼ ਰਹਿੰਦੇ ਆ ਪ੍ਰੋਗਰਾਮ 'ਚ, ਦੁਨੀਆ ਖੁਸ਼ ਹੈਗੀ ਆ, ਬੜਾ ਮਜ਼ਾ ਆ। ਬਾਕੀ ਇਹ ਸਾਰੇ
ਬਾਬਾ ਜੀ ਵੱਲੋਂ ਇੱਕ ਚੰਗੀ ਜਿਹੜੀ ਹੈ ਸਿੱਖਿਆ ਦਿੱਤੀ ਜਾ ਰਹੀ ਹੈ।
ਬਿਲਕੁਲ ਚੰਗੀ ਸਿੱਖਿਆ ਦੇ ਰਹੀ ਹੈ।
ਕੀ ਕਹੋਗੇ ਬ੍ਰਦਰ, ਨੌਜਵਾਨਾਂ ਨੂੰ ਚੰਗੇ ਬੰਨੇ ਲਾਇਆ ਬਾਬਾ ਜੀ ਨੇ?
ਹਾਂਜੀ, ਤੁਹਾਨੂੰ ਪਤਾ ਤੁਸੀਂ ਅੱਗੇ ਵੀ ਬਹੁਤ ਵਾਰ ਆਏ ਆ। ਸੋ ਜਿੱਦਾਂ ਹਰ ਫੰਕਸ਼ਨ ਵਧੀਆ ਤਰੀਕੇ ਨਾਲ ਤਿਉਹਾਰ ਹਿੰਦੂ ਸੰਸਕ੍ਰਿਤੀ ਦੇ ਤਰ੍ਹਾਂ ਮਨਾਇਆ ਜਾਂਦਾ, ਉਸ ਤਰ੍ਹਾਂ ਹੀ ਹੋਲੀ ਜਿਹੜੀ ਆ ਉਹ ਸਵੇਰ ਕੱਲ੍ਹ ਦੀਆਂ ਤਿਆਰੀਆਂ ਹੋ ਰਹੀਆਂ ਔਰ ਅੱਜ ਸ਼ਾਮ ਤੱਕ ਪੂਰੀ ਧੂਮਧਾਮ ਨਾਲ ਹੋਲੀ ਮਨਾਈ ਜਾ ਰਹੀ ਹੈ। ਸੋ ਇਸ ਸਾਨੂੰ ਆਸ ਹੈ ਕਿ ਅਸੀਂ ਅੱਗੇ ਵੀ ਇੱਦਾਂ ਹੀ ਮਨਾਉਂਦੇ ਰਵਾਂਗੇ।
ਅੱਛਾ, ਇੱਕ ਮੈਂ ਹੋਰ ਚੀਜ਼ ਦੇਖੀ ਹੈ ਵੀ ਮਥੁਰਾ ਬ੍ਰਿੰਦਾਵਨ ਲੋਕ ਜਾਂਦੇ ਹੋਲੀ ਮਨਾਉਣ, ਤੁਹਾਨੂੰ ਤਾਂ ਕਿਤੇ ਜਾਣ ਦੀ ਲੋੜ ਹੀ ਨਹੀਂ, ਤੁਹਾਡਾ ਇਲਾਕਾ ਹੀ ਮਥੁਰਾ ਬ੍ਰਿੰਦਾਵਨ ਬਣ ਗਿਆ।
ਜੀ ਜੀ ਬਿਲਕੁਲ, ਸਾਡਾ ਅਸੀਂ ਪਰਸੋਂ ਹੀ ਆਏ ਹਾਂ, ਸੇਮ ਇੱਦਾਂ ਦਾ ਹੀ ਕਲਚਰ ਸੀਗਾ ਉੱਥੇ, ਜਿੱਦਾਂ ਦਾ ਅੱਜ ਅਸੀਂ ਕਲਚਰ ਦੇਖਿਆ, ਸੇਮ ਇੱਦਾਂ ਦਾ ਕਲਚਰ ਉੱਥੇ ਹੀ ਸੀਗਾ। ਸੋ ਸਾਨੂੰ ਉਹਦੇ ਵਿੱਚ ਔਰ ਸਾਡੇ ਪਿੰਡ 'ਚ ਕੋਈ ਡਿਫਰੈਂਸ ਨਹੀਂ ਸੀਗਾ, ਸੇਮ ਹੋਲੀ ਸੀ ਉੱਥੇ ਦੀ ਵੀ।
ਵੱਡਾ ਰੋਲ ਬਾਬਾ ਜੀ ਨਿਭਾਉਂਦੇ ਆ ਜੀ, ਮੈਂ ਦੇਖਿਆ।
ਬਿਲਕੁਲ ਸਰ, ਬਾਬਾ ਜੀ ਜਿੰਨਾ ਕਰਦੇ ਆ ਨਾ, ਇੰਨਾ ਕੋਈ ਨਹੀਂ ਕਰਦਾ ਹੈਗਾ। ਪਹਿਲਾਂ ਸ਼ਿਵਰਾਤਰੀ ਸੀ, ਅੱਜ ਹੋਲੀ ਹੈ, ਅਗਲੇ ਮਹੀਨੇ ਤੇਰਾਂ ਅਪ੍ਰੈਲ ਨੂੰ ਵਿਸਾਖੀ ਆ, ਉਸ ਦਿਨ ਵੀ ਸੇਮ ਰੌਣਕ ਲੱਗਣੀ ਹੈ ਸਾਡੇ ਮੰਦਰ। ਸੇਮ ਰੌਣਕ ਲੱਗ ਰਹੀ ਹੈ। ਪਹਿਲਾਂ ਸ਼ਿਵਰਾਤਰੀ ਸੀ, ਉਸ ਤੋਂ ਬਾਅਦ ਹੋਲੀ ਦਾ ਫੰਕਸ਼ਨ ਹੈ, ਅੱਗੇ ਵਿਸਾਖੀ ਆਉਣ ਵਾਲੀ ਹੈ, ਉਸ ਦਿਨ ਵੀ ਸੇਮ ਪ੍ਰੋਗਰਾਮ ਰਹਿਣਾ। ਸਾਡੇ ਲੰਗਰ ਦੀ ਵਿਵਸਥਾ ਬਾਬਾ ਜੀ ਨੇ ਕਰ ਦੇਣੀ ਹੈ ਤੇ ਜਦੋਂ ਜੇ ਬਾਬਾ ਜੀ ਇੱਥੇ ਆਏ ਤੇ ਮੌਜ ਹੀ ਲੱਗੀ ਰਹੀ ਹੈ ਸਰ।
ਬਾਕੀ ਗੱਲ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਅੱਜ ਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਹੋਇਆ ਜੀ?
ਹਾਂਜੀ, ਮੌਜ ਲੱਗੀ ਹੈ। ਸਰ, ਸਵੇਰੇ ਪਹਿਲਾਂ ਤੇ ਸਾਡੇ ਝਾਂਕੀ ਨਿਕਲੀ ਹੈ ਪੂਰੇ ਪਿੰਡ ਦੀ, ਉਸ ਤੋਂ ਬਾਅਦ ਲੰਗਰ ਚੱਲਿਆ ਹੈ, ਸ਼ਾਮ ਨੂੰ ਸਾਸੰਗ ਹੋ ਰਿਹਾ ਤੁਹਾਡੇ ਸਾਹਮਣੇ ਤੇ ਨਾਲ ਲੰਗਰ ਅਟੂਟ ਵਰਤਿਆ ਜੀ।
ਵਾਹ ਜੀ ਵਾਹ, ਕਰਮਾਂ ਵਾਲੇ ਤੁਸੀਂ ਹੈ ਨਾ।
ਹਾਂਜੀ, ਬਿਲਕੁਲ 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 ਕਰਮਾਂ ਵਾਲੇ ਆ ਕਿ ਇਸ ਨਾਥ ਸੰਪਰਦਾਇ ਦੇ ਮੰਦਰ 'ਚ ਸਾਨੂੰ ਆਉਣ ਦਾ ਮੌਕਾ ਮਿਲਦਾ ਆ ਤੇ ਬਾਬਾ ਜੀ ਦੇ ਚਰਨੀ ਰਹਿਣ ਦਾ ਮੌਕਾ ਮਿਲਦਾ ਸਾਨੂੰ।
ਔਰ ਰਾਤ ਵੀ ਇਹ ਕਿੰਨੇ ਵਜੇ ਤੱਕ ਚੱਲੇਗਾ?
ਸਰ, ਬਾਰਾਂ ਵਜੇ ਤੱਕ ਚੱਲਣਾ ਪ੍ਰੋਗਰਾਮ, ਬਾਰਾਂ ਵਜੇ ਤੱਕ ਚੱਲਣਾ।
ਸੋ ਦੇਖੋ, ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ। ਨੌਜਵਾਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਔਰ ਬਾਬਾ ਜੀ ਦੀ ਅਪਾਰ ਕਿਰਪਾ ਜਿਹੜੀ ਹੈ ਨਾ ਸ਼ਰਧਾਲੂਆਂ ਤੇ ਰਹਿੰਦੀ ਹੈ। ਔਰ ਨੌਜਵਾਨ ਇਸ ਤਰ੍ਹਾਂ ਦੱਸਿਆ ਵੀ ਵੱਡਾ ਰੋਲ ਨਿਭਾਉਂਦੇ ਨੇ ਜੀ, ਵੱਡਾ ਰੋਲ ਨੌਜਵਾਨ ਨਿਭਾਉਂਦੇ ਨੇ। ਔਰ ਬਾਬਾ ਜੀ ਵੱਲੋਂ ਜਿਹੜਾ ਜੀ ਬਾਰਾਂ ਮਹੀਨੇ ਇੱਥੇ ਜਿਹੜੇ ਸਮਾਗਮ ਕਰਾਏ ਜਾਂਦੇ ਆ, ਧਾਰਮਿਕ ਸਮਾਗਮ ਜਿਹੜੇ ਜੀ ਲਗਾਤਾਰ ਚੱਲਦੇ ਨੇ। ਕੋਈ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਪ੍ਰੋਗਰਾਮ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੋਏ, ਉਹ ਬਾਬਾ ਜੀ ਵੱਲੋਂ ਕੀਤਾ ਜਾਂਦਾ ਵਾ।
ਮਤਲਬ ਦੀ ਏ ਦੁਨੀਆ ਸਾਰੀ, ਕੋਈ ਕਿਸੇ ਦਾ ਨਾ ਯਾਰ, ਕੋਈ ਕਿਸੇ ਦਾ ਨਾ ਯਾਰ, ਕੋਈ ਕਿਸੇ ਦਾ ਨਾ ਯਾਰ। ਇਸ ਦੁਨੀਆਦਾਰੀ ਤੋਂ, ਦੁਨੀਆਦਾਰੀ ਤੋਂ, ਦੁਨੀਆਦਾਰੀ ਤੋਂ ਹੁਣ ਹੋ ਗਈਆਂ ਮੈਂ ਮੈਂ ਬਰਸਾਨੇ ਜਾਣਾ ਏ।
ਔਰ ਭਈਆ ਉਹ ਨਗਰ ਵਿੱਚ ਰਸ ਦੇ ਭਰੇ ਖਜ਼ਾਨੇ, ਰਸ ਦੇ ਭਰੇ ਖਜ਼ਾਨੇ, ਰਸ ਦੇ ਭਰੇ ਖਜ਼ਾਨੇ। ਬਰਸਾਨੇ ਦੇ ਪ੍ਰੇਮ ਨਗਰ ਵਿੱਚ ਰਸ ਦੇ ਭਰੇ ਖਜ਼ਾਨੇ, ਉਹ ਰਸ ਦੇ ਭਰੇ ਖਜ਼ਾਨੇ, ਰਸ ਦੇ ਭਰੇ ਖਜ਼ਾਨੇ। ਉਹ ਭਗਤੀ ਮਿਲਦੀ, ਸ਼ਕਤੀ ਮਿਲਦੀ, ਮਿਲਦੇ ਰਸਿਕ ਦੀਵਾਨੇ, ਮਿਲਦੇ ਰਸਿਕ ਦੀਵਾਨੇ, ਮਿਲਦੇ ਰਸਿਕ ਦੀਵਾਨੇ। ਉਹ ਸਾਧੂ ਸੇਵਾ ਭਜਨ ਬੰਦਗੀ, ਸਾਧੂ ਸੇਵਾ ਭਜਨ ਬੰਦਗੀ, ਸਾਧੂ ਸੇਵਾ ਭਜਨ ਬੰਦਗੀ, ਸਾਧੂ ਸੇਵਾ ਭਜਨ ਬੰਦਗੀ। ਨਾਲ ਮਿਲਦਾ ਏ ਸਤਸੰਗ, ਮੈਂ ਬਰਸਾਨੇ ਜਾਣਾ ਏ। ਓ ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਏ ਰਾਧਾ ਰੰਗ, ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਏ ਰਾਧਾ ਰੰਗ। ਬੋਲ ਬਰਸਾਨੇ ਵਾਲੀ ਸੇਵਾ ਭਜਨ ਬੰਦਗੀ, ਨਾਲ ਮਿਲਦਾ ਏ ਸਤਸੰਗ, ਮੈਂ ਬਰਸਾਨੇ ਜਾਣਾ ਏ। ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਏ ਰਾਧਾ ਰੰਗ, ਮੈਂ ਬਰਸਾਨੇ ਜਾਣਾ ਏ। ਬੋਲੋ ਭਈਆ ਰਾਧੇ ਰਾਧੇ। ਗੱਲ ਗੱਲ ਤੇ ਨਾ ਟੋਕੋ, ਗੱਲ ਗੱਲ ਤੇ ਨਾ ਟੋਕੋ, ਗੱਲ ਗੱਲ ਤੇ ਨਾ ਟੋਕੋ। ਤੁਰ ਗਈਆਂ ਬਰਸਾਨੇ ਦੇ ਵੱਲ, ਰਸਤਾ ਨਾ ਮੇਰਾ ਰੋਕੋ, ਰਸਤਾ ਨਾ ਮੇਰਾ ਰੋਕੋ, ਰਸਤਾ ਨਾ ਮੇਰਾ ਰੋਕੋ। ਬਰਸਾਨੇ ਬਸ ਜਾਣਾ, ਬਰਸਾਨੇ ਬਸ ਜਾਣਾ, ਵਰਿੰਦਾਵਨ ਬਸ ਜਾਣਾ, ਵਰਿੰਦਾਵਨ ਬਸ ਜਾਣਾ। ਹੁਣ ਇਹੋ ਮੇਰੀ ਮੰਗ, ਮੈਂ ਬਰਸਾਨੇ ਜਾਣਾ ਏ। ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਰਾਧਾ ਰੰਗ, ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਰਾਧਾ ਰੰਗ। ਉਹ ਮੈਨੂੰ ਕੁਝ ਨਾ ਸੁਝਦਾ ਏ, ਮੈਨੂੰ ਕੁਝ ਨਾ ਸੁਝਦਾ ਏ, ਮੈਨੂੰ ਕੁਝ ਨਾ ਸੁਝਦਾ ਏ, ਮੈਨੂੰ ਕੁਝ ਨਾ ਸੁਝਦਾ ਏ। ਮੈਂ ਹੋ ਗਈ ਮਸਤ ਮਲੰਗ, ਮੈਂ ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਰਾਧਾ ਰੰਗ, ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਰਾਧਾ ਰੰਗ, ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਰਾਧਾ ਰੰਗ, ਮੈਂ ਬਰਸਾਨੇ ਜਾਣਾ ਏ, ਮੈਨੂੰ ਚੜਿਆ ਰਾਧਾ ਰੰਗ। ਭਜ ਮੰਗਲ ਆਧਾਰ, ਭਜ ਮੰਗਲ ਆਧਾਰ, ਭਜ ਮੰਗਲ ਆਧਾਰ। ਕਰੁਣਾਮਈ ਕਿਰਪਾ ਕਰਦੀ ਤੇ ਕਰ ਪੈਰਾਂ ਦੇ ਵਿੱਚ ਘੁੰਗਰੂ ਪਾ ਕੇ, ਪੈਰਾਂ ਦੇ ਵਿੱਚ ਘੁੰਗਰੂ ਪਾ ਕੇ, ਹਾਂ ਪੈਰਾਂ ਦੇ ਵਿੱਚ ਘੁੰਗਰੂ ਬੰਨ ਕੇ, ਪੈਰਾਂ ਦੇ ਵਿੱਚ ਘੁੰਗਰੂ ਬੰਨ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ, ਨੀ ਮੈਂ ਨੱਚ ਕੇ ਮਨਾਣਾ ਦਿਲਦਾਰ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚ ਕੇ ਮਨਾਣਾ ਦਿਲਦਾਰ, ਅੱਜ ਮੈਨੂੰ ਨੱਚ ਲੈਣ ਦੇ, ਓ ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਦੇਖ ਲਈ ਮੈਂ ਦੁਨੀਆ ਸਾਰੀ, ਦੇਖ ਲਈ ਮੈਂ ਦੁਨੀਆ ਸਾਰੀ, ਹਾਂ ਦੇਖ ਲਈ ਦੁਨੀਆ ਸਾਰੀ, ਦੇਖ ਲਈ ਮੈਂ ਦੁਨੀਆ ਸਾਰੀ, ਹਾਂ ਝੂਠੀ ਏ ਕਿਸੇ ਕੰਮ ਦੀ ਨਾ ਯਾਰੀ, ਝੂਠੀ ਏ ਕਿਸੇ ਕੰਮ ਦੀ ਨਾ ਯਾਰ, ਮੇਰਾ ਮੁਰਲੀ ਵਾਲਾ ਯਾਰ, ਅੱਜ ਮੈਨੂੰ ਨੱਚ ਮੁਰਲੀ ਵਾਲਾ ਯਾਰ, ਅੱਜ ਮੈਨੂੰ ਨੱਚ ਲੈਣ ਦੇ। ਓ ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ।
ਤੇ ਸੇਵਾਦਾਰ ਨੇ ਜੀ ਜਾਂ ਜਿਹੜੇ ਮੰਦਿਰ ਵਿੱਚ ਲੋਕ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਭਾਜੀ, ਇੱਕ ਵੱਡਾ ਰੋਲ ਜਿਹੜਾ ਬਾਬਾ ਜੀ ਨਿਭਾ ਰਹੇ ਨੇ ਔਰ ਮੈਂ ਦੇਖ ਰਿਹਾ ਵੀ ਤੁਹਾਡੇ ਇੱਥੇ ਸਮਾਗਮ ਬੜੇ ਹੋ ਰਹੇ ਆ।
ਹਾਂਜੀ, ਇਹ ਬਾਬਾ ਬਾਲਾ ਨਾਥ ਜੀ, ਇਹਨਾਂ ਨੇ ਮੰਦਰ ਦਾ ਬਹੁਤ ਡਿਵੈਲਪਮੈਂਟ ਕਰਾਈ ਹੈ ਔਰ ਇਹਨਾਂ ਦੇ ਸਹਿਯੋਗ ਨਾਲ ਪਿੰਡ ਦੇ ਬੱਚੇ ਜਿਹੜੇ ਉਹਨਾਂ ਨੂੰ ਚੰਗੀ ਸੰਸਕਾਰ ਮਿਲ ਰਹੇ ਆ ਬੱਚੇ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦੇ ਚ ਆ ਰਹੇ ਆ। ਕਿਉਂਕਿ ਜਦੋਂ ਆਪਾਂ ਧਾਰਮਿਕ ਯੋਜਨਾ 'ਚ ਬੈਠਾਂਗੇ, ਬੱਚਿਆਂ ਦੀ ਬਿਰਤੀ ਚੰਗੀ ਬਣੇਗੀ, ਉਹ ਮਾਲਕ ਨਾਲ ਜੁੜਨਗੇ ਔਰ ਚੰਗੀ ਐਜੂਕੇਸ਼ਨ ਗ੍ਰਹਿਣ ਕਰਨਗੇ। ਔਰ ਆਪਾਂ ਇਹਨਾਂ ਦਾ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਿੰਡ 'ਚ ਏਡਾ ਵਧੀਆ ਮਾਹੌਲ ਬਣਾਇਆ। ਤੇ ਆਪਾਂ ਬਾਕੀ ਦੇਖੋ ਤੁਸੀਂ ਮੰਦਿਰ ਕਿੱਡਾ ਵਧੀਆ ਮੰਦਿਰ ਹੈ, ਕੋਈ ਨਾ ਕੋਈ ਨਿੱਤ ਦਿਨ ਇੱਥੇ ਕੋਈ ਨਾ ਕੋਈ ਧਾਰਮਿਕ ਆਯੋਜਨ ਹੁੰਦਾ ਹੀ ਰਹਿੰਦਾ। ਤੇ ਆਪਾਂ ਇਹਨਾਂ ਨੂੰ ਅਹ, ਕਹਿੰਦੇ ਆ ਕਿ ਚਲੋ ਚੜ੍ਹਦੀ ਕਲਾ 'ਚ ਰਹਿਣ ਤੇ ਮੰਦਿਰ ਦੀ ਵੱਧ ਤੋਂ ਵੱਧ ਮਾਨਤਾ ਹੋਵੇ, ਕਿਉਂਕਿ ਇਹ ਮੰਦਿਰ ਬੜਾ ਇਤਿਹਾਸਕ ਪੁਰਾਣਾ ਮੰਦਿਰ ਹੈ ਤੇ ਲੋਕਾਂ ਦੀ ਇੱਥੇ ਬੜੀ ਆਸਥਾ ਹੈ। ਦੇਖਣੇ ਆ ਬਾਹਰ ਕਿੱਦਾਂ ਦੇ ਹਾਲਾਤ ਹੈ। ਅਸੀਂ ਕਹਿੰਦੇ ਆ ਕਿ ਇੱਦਾਂ ਦੇ ਧਾਰਮਿਕ ਪ੍ਰੋਗਰਾਮ ਹੋਣ ਤਾਂ ਕਿ ਬੱਚਿਆਂ ਦੀ ਚੰਗੀ ਬਿਰਤੀ ਬਣੇ, ਸੰਸਕਾਰੀ ਬੱਚੇ ਹੋਣ, ਆਪਣੇ ਮਾਂ ਪਿਓ ਦੀ ਆਗਿਆ 'ਚ ਰਹਿਣ, ਪੜ੍ਹਨ ਲਿਖਣ ਔਰ ਪੰਜਾਬ ਦੀ ਤਰੱਕੀ ਹੋਵੇ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਸੋ ਦੇਖੋ, ਇਹ ਗੱਲਬਾਤ ਕਰ ਰਹੇ ਸੀ ਜੀ, ਲੋਕ ਵੀ ਕਹਿ ਰਹੇ ਨੇ ਕਿ ਬਾਬਾ ਜੀ ਦੀ ਜਿਹੜੀ ਕਿਰਪਾ ਅਪਾਰ ਰਹਿੰਦੀ ਆ ਔਰ ਚੰਗੇ ਭਲੇ ਨੌਜਵਾਨਾਂ ਨੂੰ ਲਾਇਆ ਵਾ, ਚੰਗੇ ਭਲੇ ਬੱਚਿਆਂ ਨੂੰ ਲਾਇਆ ਵਾ, ਉਹ ਸੱਚਾਈ ਆ ਕਿਤੇ ਨਾ ਕਿਤੇ ਜੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਹੋਰ ਵੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਜੀ, ਗੱਲਬਾਤ ਵੀ ਕਰ ਰਹੇ ਸੀ, ਜਿਹੜੇ ਸ਼ਰਧਾਲੂ ਆਏ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਔਰ ਤਕਰੀਬਨ ਅਸੀਂ ਦੇਖਿਆ ਵੀ ਸ਼ਰਧਾਲੂ ਜਿਹੜੇ ਆ ਜੀ ਇਸ ਦਰਬਾਰ ਨਾਲ ਬਹੁਤ ਵੱਡੀ ਗਿਣਤੀ 'ਚ ਜੁੜੇ ਨੇ ਜੀ ਔਰ ਪ੍ਰਸ਼ੰਸਾ ਵੀ ਬਹੁਤ ਜ਼ਿਆਦਾ ਕਰ ਰਹੇ ਨੇ। ਸੋ ਬਾਬਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ। ਬਾਬਾ ਜੀ, ਇਲਾਕੇ ਦੇ ਜਿਹੜੇ ਸ਼ਰਧਾਲੂ ਅਸੀਂ ਦੇਖ ਰਹੇ ਹਾਂ, ਬਹੁਤ ਜ਼ਿਆਦਾ ਤੁਹਾਡੀ ਪ੍ਰਸ਼ੰਸਾ ਕਰਦੇ ਨੇ, ਕਹਿੰਦੇ ਕਿ ਸਾਡੇ ਬੱਚਿਆਂ ਨੂੰ ਚੰਗੇ ਬੰਨੇ ਬਾਬਾ ਜੀ ਨੇ ਲਾਤਾ ਜੀ।
ਇਹਦੇ ਵਿੱਚ ਸਾਰੀ ਜਿਹੜੀ ਹੈ ਉਹ ਭਗਵਾਨ ਸ਼ੰਕਰ ਦੀ, ਸਿੱਧ ਬਾਬਾ ਪੀਰ ਰਤਨਾਥ ਜੀ ਦੀ ਕਿਰਪਾ ਹੈ ਇਹਨਾਂ ਬੱਚਿਆਂ 'ਤੇ, ਇਸ ਨਗਰ ਦੇ ਉੱਤੇ ਉਹਨਾਂ ਦੀ ਕਿਰਪਾ ਹੈ ਅਤੇ ਤਦੀ ਇਹਨਾਂ ਬੱਚਿਆਂ ਦਾ ਜਿਹੜਾ ਹੈ ਨਾ ਉਹ ਇੱਕ ਗਾਈਡ ਜਿਹੜੀ ਹੈ ਇਹਨਾਂ ਨੂੰ ਥੋੜ੍ਹੀ ਅਸੀਂ ਦੇ ਸਕਦੇ ਹਾਂ, ਉਹ ਗਾਈਡ ਅਸੀਂ ਦੇ ਰਹੇ ਹਾਂ ਔਰ ਆਸ਼ੀਰਵਾਦ ਜਿਹੜਾ ਹੈ ਸਾਰਾ ਹੀ ਉਹਨਾਂ ਦਾ ਇਹਨਾਂ ਨੂੰ ਪ੍ਰਾਪਤ ਹੋ ਰਿਹਾ ਹੈ ਅਤੇ ਇਹ ਬੱਚੇ ਅੱਗੇ ਵੱਧ ਰਹੇ ਹੈ।
ਜੀ। ਅੱਜ ਬਾਬਾ ਜੀ ਹੋਲੀ ਉਤਸਵ ਮਨਾਇਆ ਗਿਆ ਜੀ।
ਅੱਜ ਹੋਲੀ ਦਾ ਉਤਸਵ ਜਿਹੜਾ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸਭ ਸੇ ਪਹਿਲੇ ਗਿਆਰਾਂ ਵਜੇ ਅਸੀਂ ਇੱਕ ਹੋਲੀ ਦੀ ਜਿਹੜੀ ਹੈ ਉਹ ਇੱਕ ਸ਼ੋਭਾ ਯਾਤਰਾ ਕੱਢੀ, ਜਿਹੜੀ ਪੂਰੇ ਨਗਰ ਦੇ ਵਿੱਚ ਗਈ ਹੈ ਔਰ ਸਾਰਿਆਂ ਨੇ ਆਪਣੇ ਆਨੰਦ ਲਿਆ ਹੈ, ਭਜਨ ਕੀਰਤਨ ਔਰ ਰੰਗ ਦਾ ਵੀ ਆਨੰਦ ਮਾਣਿਆ ਹੈ।
ਜੀ। ਜੀ।
ਔਰ ਬਿਲਕੁਲ ਵੀ ਜਿਹੜਾ ਸੁੱਕਾ ਰੰਗ ਹੀ, ਬਿਲਕੁਲ ਸੁੱਕਾ ਜਿਹੜਾ ਰੰਗ ਹੈ, ਸਿਰਫ ਉਹੀ ਰੰਗ ਦਾ ਯੂਜ਼ ਕੀਤਾ ਹੈ। ਦੂਸਰਾ ਕੋਈ ਜਲ ਪਾਣੀ ਨਹੀਂ ਪਾਇਆ, ਕੋਈ ਉੱਦਾਂ ਦੀ ਕੋਈ ਕੈਮੀਕਲ ਨਹੀਂ, ਕੋਈ ਉਸ ਵੈਸਾ ਨਹੀਂ।
ਕੈਮੀਕਲ ਨਹੀਂ ਮਤਲਬ। ਜੀ ਜੀ
ਔਰ ਬੱਚਿਆਂ ਨੇ ਬਹੁਤ ਹੀ ਜ਼ਿਆਦਾ ਪ੍ਰੇਮ ਦਿਖਾਇਆ ਹੈ ਔਰ ਬਹੁਤ ਹੀ ਪ੍ਰੇਮ ਦੇ ਨਾਲ ਜਿਹੜੀ ਹੈ ਇਸ ਸ਼ੋਭਾ ਯਾਤਰਾ ਨੂੰ ਜਿਹੜੀ ਹੈ ਨਾ ਉਹ ਇੱਕ ਅੱਛਾ ਰੂਪ ਦਿੱਤਾ ਹੈ।
ਜੀ।
ਔਰ ਉਸ ਤੋਂ ਬਾਅਦ ਲੰਗਰ ਹੀ ਪੂਰੀ ਦਾ ਔਰ ਆਲੂ ਦਾ ਔਰ ਕੜਾਹ ਦੀ ਖੀਰ ਹੀ। ਹੁਣ ਸ਼ਾਮ ਨੂੰ ਨਿਊਟਰੀ ਅਤੇ ਬ੍ਰੈਡ ਦਾ ਇੱਕ ਸਟਾਲ ਲੱਗਿਆ ਸੀ ਅਤੇ ਇੱਕ ਟਿੱਕੀਆਂ ਦਾ ਸਟਾਲ ਲੱਗਿਆ ਸੀ ਅਤੇ ਹੋਰ ਵੀ ਜਨਤਾ ਬਾਹਰੋਂ ਵੀ ਆਈ ਹੈ ਅਤੇ ਸਾਰਾ ਨਗਰ ਵੀ ਵਿੱਚ ਹੀ ਬੈਠਾ ਹੈ ਅਤੇ ਇਹ ਸਾਰੇ ਰਲ ਮਿਲ ਕੇ ਸਾਰਾ ਹੀ ਇਸ ਹੋਲੀ ਦਾ ਜਿਹੜਾ ਬਹੁਤ ਹੀ ਅੱਛਾ ਉਤਸਵ ਮਨਾ ਰਹੇ।
ਬਾਬਾ ਜੀ, ਅਸੀਂ ਦੇਖ ਰਹੇ ਸੀ ਕਿ ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲਗਾਏ ਗਏ ਸੀ ਔਰ ਸਵੇਰ ਦੇ ਜਿਹੜੇ ਲੰਗਰ ਚੱਲਦੇ ਪਏ ਨੇ, ਸਵੇਰ ਦੇ ਸ਼ਰਧਾਲੂ ਆ ਰਹੇ ਨੇ, ਜਾ ਰਹੇ ਨੇ, ਸੰਗਤਾਂ ਆ ਰਹੀਆਂ। ਹੁਣ ਵੀ ਜਿਹੜਾ ਟਾਈਮ ਸਾਢੇ ਨੌ ਦਸ ਵਜੇ ਦਾ ਹੋ ਗਿਆ ਜੀ, ਤੇ ਇਹ ਰਾਤ ਦਾ ਵੀ ਜਿਹੜਾ ਪ੍ਰੋਗਰਾਮ ਚੱਲਦਾ ਪਿਆ ਜੀ।
ਹਾਂਜੀ, ਇਹ ਜਿਹੜਾ ਰਾਤ ਦਾ ਪ੍ਰੋਗਰਾਮ ਹੈ ਸਿਰਫ ਬਾਰਾਂ ਵਜੇ ਤੱਕ ਚੱਲੇਗਾ।
ਜੀ
ਰਾਧਾ ਨਾਮ ਸੰਕੀਰਤਨ ਅੱਜ ਸਾਰੀ ਬਾਰਾਂ ਇੱਕ ਵਜੇ ਤੱਕ ਜਿਹੜਾ ਹੈ ਇਹ ਚੱਲਦਾ ਰਹੇਗਾ। ਔਰ ਇਸ ਤਰੀਕੇ ਨਾਲ ਫਿਰ ਵਿੱਚ ਹੋਰ ਵੀ ਪ੍ਰਸ਼ਾਦ ਹੈ, ਲੰਗ ਚਾਹ ਪਾਣੀ ਦਾ ਜੋ ਕੁਛ ਵੀ ਹੈ, ਸਾਰਿਆਂ ਨੂੰ ਸਾਰਿਆਂ ਨੂੰ ਵਿਤਰਨ ਵੀ ਕੀਤਾ ਜਾਵੇਗਾ, ਨਾਲ ਨਾਲ ਸਭ ਕੁਛ ਕੀਤਾ ਜਾਏਗਾ।
ਜੀ ਜੀ। ਬਾਬਾ ਜੀ, ਇਤਿਹਾਸਿਕ ਸਥਾਨ ਹੈ ਇਹ, ਪ੍ਰਾਚੀਨ ਸਥਾਨ।
ਇਹ ਪ੍ਰਾਚੀਨ ਸਥਾਨ ਹੈ ਜੀ। ਇਹ ਮਤਲਬ ਇਸ ਨਗਰ ਵਸਣ ਤੋਂ ਵੀ ਪਹਿਲੇ ਦਾ ਇਹ ਸਥਾਨ ਹੈ।
ਜੀ ਜੀ।
ਇਸ ਸਥਾਨ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਔਰ ਪੂਰਾ ਨਗਰ ਜਿਹੜਾ ਨਾ ਇਸ ਨੂੰ ਮੰਨਦਾ ਹੈ। ਇਹ ਸਿੱਧ ਬਾਬਾ ਪੀਰ ਰਤਨਾਥ ਜੀ ਦੀ ਮਹਾਰਾਜ ਜੀ ਇੱਥੇ ਆਏ ਸੀ ਅਤੇ ਉਸ ਸਮੇਂ ਦੇ ਦਾ ਇਹ ਸਥਾਨ ਹੈ।
ਠੀਕ ਠੀਕ।
ਇਹ ਇੱਕ ਟਾਪੂ ਦੇ ਵਿੱਚ ਹੀ ਨਦੀ ਰਾਵੀ ਔਰ ਨੌਮਣੀ ਦੇ ਵਿਚਕਾਰ ਇਹ ਟਾਪੂ ਹੀ ਅਤੇ ਉਸ ਟਾਪੂ ਦੇ ਵਿੱਚ ਸਥਾਨ ਹੈ।
ਅੱਛਾ ਜੀ।
ਉਹਦੇ ਬਾਅਦ ਜਿਹੜਾ ਹੈ ਆਸਤੇ ਆਸਤੇ ਨਗਰ ਵਸ ਗਿਆ।
ਬਾਬਾ ਜੀ, ਅੱਜ ਹੋਲੀ ਦੇ ਦਿਨ ਤੇ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰੋਗੇ ਔਰ ਵਧਾਈਆਂ ਵੀ ਅੱਜ ਬਣਦੀਆਂ?
ਅੱਜ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ, ਵਧਾਈਆਂ। ਔਰ ਇਸੇ ਤਰੀਕੇ ਦੇ ਨਾਲ ਮੈਂ ਕਹਿੰਦਾ ਹੈ ਕਿ ਸਾਰੇ ਅਗਰ ਪਿਆਰ ਪ੍ਰੇਮ ਦੇ ਨਾਲ, ਭਾਵ ਦੇ ਨਾਲ ਚੱਲਣਗੇ ਅਤੇ ਉਸ ਮੰਜ਼ਿਲ ਨੂੰ ਜ਼ਰੂਰ ਪ੍ਰਾਪਤ ਕਰਨਗੇ ਜਿਸ ਮੰਜ਼ਿਲ ਨੂੰ ਅਸੀਂ ਜਾ ਰਹੇ ਹਾਂ।
ਸ਼ੁਕਰੀਆ। ਸੋ ਬਾਬਾ ਜੀ ਨਾਲ ਗੱਲਬਾਤ ਕਰ ਰਹੇ ਸੀ ਜੀ। ਬਾਬਾ ਜੀ ਦਾ ਜਿਹੜਾ ਜੀ ਮੈਂ ਦੇਖਿਆ ਵੀ ਤਕਰੀਬਨ ਜਿਹੜਾ ਰੋਲ ਹੁੰਦਾ ਵਾ ਜੀ ਬੜਾ ਵੱਡਾ ਹੁੰਦਾ ਵਾ, ਔਰ ਬਾਬਾ ਜੀ ਸਹੀ ਸਿੱਖਿਆ ਬੱਚਿਆਂ ਨੂੰ ਦਿੰਦੇ ਨੇ। ਸੋ ਖਾਸ ਕਰਕੇ ਦੇਖੋ, ਇਲਾਕੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਬਾਬਾ ਜੀ ਦਾ, ਔਰ ਬੜੇ ਵੱਡੇ ਪੱਧਰ ਤੇ ਜਿਹੜੇ ਸ਼ਰਧਾਲੂ ਇੱਥੇ ਪਹੁੰਚਦੇ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੰਗਤਾਂ ਤਾਂ ਦੂਰ ਦੂਰ ਤੋਂ ਆਉਂਦੀਆਂ ਨੇ, ਵਿਦੇਸ਼ਾਂ ਤੱਕ ਲੋਕ ਜਿਹੜੇ ਇੱਥੇ ਆਉਂਦੇ ਨੇ, ਆ ਕੇ ਸਿਰ ਝੁਕਾਉਂਦੇ ਨੇ ਔਰ ਝੋਲੀਆਂ ਭਰਦੇ ਨੇ। ਖਾਲੀ ਹੱਥ ਸ਼ਰਧਾਲੂ ਆਉਂਦੇ ਆ, ਝੋਲੀਆਂ ਭਰਦੇ ਨੇ। ਅਪਾਰ ਕਿਰਪਾ ਜਿਹੜੀ ਹੈ ਜੀ ਬਾਬਾ ਜੀ ਦੀ ਜਿਹੜੀ ਹੈ ਸੰਗਤਾਂ ਤੇ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।